ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸੁਖਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਜੀ?
ਨਿਜ਼ਾਮਪੁਰ ਜੀ।
ਪਿਛਲੇ ਦਿਨੀ ਕੀ ਗੱਲਬਾਤ ਹੋਈ ਜੀ?
ਗੱਲਬਾਤ ਹੋਈ ਹੈ ਜੀ, ਮੈਂ ਬੈਠਾ ਕੁਰਸੀ ਢਾਹ ਕੇ ਮੰਜੇ ਤੇ, ਪੱਖਾ ਚੱਲਣ ਡਿਆ ਸੀ ਉੱਪਰ, 4, 4:15 ਦਾ ਟਾਈਮ ਹੈਗਾ।
ਕਿਹੜੀ ਜਗ੍ਹਾ ਬੈਠੇ ਸੀ?
ਬਾਬੇ ਸ਼ੇਰ ਸਿੰਘ ਤੇ।
ਠੀਕ ਹੈ ਜੀ।
ਹਾਂਜੀ, ਮੈਂ ਸਵੇਰੇ ਚੱਲਦਾ 9, 9:15 ਵਜੇ ਤੇ ਸ਼ਾਮਾਂ ਨੂੰ 6, 6:30 ਵਜੇ ਆਈਦਾ ਉੱਧਰੋਂ।
ਕੀ ਗੱਲਬਾਤ ਕੀ ਹੋਈ, ਲੜਾਈ?
ਗੱਲਬਾਤ ਹੋਈ ਹੈ ਜੀ, ਇਹ ਗਿਆ ਮੱਥਾ ਟੇਕਣ ਵਾਸਤੇ। ਹਾਂਜੀ।
ਕੌਣ?
ਹੈਪੀ ਨਿਹੰਗ।
ਜੀ।
ਤੇ ਮੈਂ ਦਰਵਾਜ਼ਾ ਖੋਲ੍ਹਿਆ, ਬਾਬੇ ਸ਼ੇਰ ਸਿੰਘ ਦੇ ਅੰਦਰ ਗਿਆ ਮੱਥਾ ਟੇਕਣ। ਮੈਂ ਦਰਵਾਜ਼ਾ ਖੋਲ੍ਹਿਆ, ਮੈਂ ਕਿਹਾ ਚੱਲ ਮੱਥਾ ਟੇਕ ਕੇ ਚੱਲ ਜੂਗਾ ਇਹ। ਤੇ ਦਰਵਾਜ਼ਾ ਖੋਲ੍ਹਿਆ ਵਾ ਤੇ ਮੈਂ ਬਾਹਰ ਆ ਗਿਆ ਦਰਵਾਜ਼ਾ ਖੋਲ੍ਹ ਕੇ, ਤੇ ਇਹ ਪੱਖਾ ਚਲਾ ਕੇ ਬਹਿ ਗਿਆ ਉੱਥੇ। ਤੇ ਮੈਂ ਦਰਵਾਜ਼ੇ ਲਾਗੇ ਖਲੋਤਾ ਬਰਾਂਡੇ ਦੇ ਵਿੱਚ, ਤੇ ਇਹ ਨਾ ਜਾ ਕੇ ਤੇ ਸੈੱਟ ਲਾਗੇ ਕਰਕੇ ਨਾ ਪਰੇ ਬਾਬੇ ਦਾ ਸੈੱਟ ਲਾਗੇ ਕਰਕੇ ਤੇ ਮੈਕ ਲਾਗੇ ਕਰਕੇ ਤੇ ਮੋਬਾਈਲ ਤੇ ਗੁਰਬਾਣੀ ਲੱਗਾ ਲਾਉਣ।
ਜੀ।
ਹਾਂਜੀ, ਤੇ ਆਵਾਜ਼ ਸੁਣ ਕੇ ਸਪੀਕਰ ਦੀ ਫਿਰ ਮੈਂ ਅੰਦਰ ਗਿਆ। ਮੈਂ ਪੁੱਤ ਬੰਦ ਕਰ, ਚੰਗੇ ਨੀ ਲੱਗੀਦਾ ਵੀ ਗੁਰਬਾਣੀ ਲਾਉਣ ਦੇ 5 ਵਜੇ ਤੋਂ ਬਾਅਦ ਚ ਲਾਈਦੀ ਆਪਾਂ, ਉਹ ਵੀ ਕੋਈ ਦਿਨ ਦਿਹਾੜ ਹੋਵੇ, ਸਵੇਰ ਤੋਂ ਸ਼ਾਮਾਂ ਤੱਕ ਚੱਲਦੀ ਰਹੇ। ਹਾਂਜੀ, ਤੇ ਇਹ ਨਾ ਫਿਰ ਵੱਧ ਘੱਟ ਜੇ ਬੋਲਣ ਲੱਗਾ ਵੇ ਤੇ ਮੈਂ ਬਾਹਰ ਆ ਗਿਆ। ਬਾਹਰ ਆਣ ਕੇ ਮੈਂ ਜਿੰਦਰਾ ਮਾਰਤਾ। ਕਹਿੰਦਾ ਵੀ ਦਰਬਾਰ ਸਾਹਿਬ ਗੁਰਬਾਣੀ ਚੱਲਦੀ 4 ਵਜੇ ਤੋਂ ਹੀ। ਤੇ ਮੈਂ ਕਿਹਾ ਪੁੱਤ ਤੂੰ ਇੰਜ ਕਰਿਆ ਕਰ ਵੀ ਤੂੰ ਦਰਬਾਰ ਸਾਹਿਬ ਚੱਲ ਜਾਇਆ ਕਰ, ਨਾਲ ਸੇਵਾ ਪਾਣੀ ਕਰਿਆ ਕਰ ਗੁਰਦੁਆਰੇ ਤੇ ਨਾਲੇ ਗੁਰਬਾਣੀ ਸੁਣਿਆ ਕਰ।
ਫਿਰ ਕੀ ਲੜਾਈ ਦਾ ਕੀ ਕਾਰਨ?
ਹਾਂਜੀ। ਤੇ ਬਸ ਇੰਨੀ ਗੱਲ ਕਹੀ ਆ, ਮੈਂ ਕਿਹਾ ਜੇ ਤੂੰ ਨਹੀਂ ਜਾਣਾ ਬਾਬੇ ਦੇ ਤੇ ਘਰੇ ਬਹਿ ਕੇ ਸੁਣ ਲਈਦੀ ਗੁਰਬਾਣੀ, ਪੱਖਾ ਚਲਾ ਲਓ, ਕੁਰਸੀ ਤੇ ਬਹਿ ਜਾਓ, ਮੰਜੇ ਤੇ ਬਹਿ ਜਾਓ। ਤੇ ਇਹ ਜਾ ਕੇ ਤੇ ਇੰਨੀ ਗੱਲ ਸੁਣ ਕੇ ਤੇ ਡੰਡਾ ਲੈਣ ਚਲ ਗਿਆ, ਡੰਡਾ ਲੈ ਕੇ ਤੇ ਮੇਰੇ ਦੁਆਲੇ ਹੋ ਗਿਆ ਇਹ।
ਕੋਈ ਉੱਥੇ ਲਾਗੇ ਸੀਗਾ?
ਕੋਈ ਨਹੀਂ ਹੈਗਾ, ਦੋਵੇਂ ਹੀ ਅਸੀਂ, ਮੈਂ ਤਾਂ ਖਾਲੀ ਹੱਥੀ ਸੀ। ਹਾਂਜੀ।
ਕਿੰਨੇ ਕੁ ਡੰਡੇ ਮਾਰੇ?
ਬੜੇ ਮਾਰੇ ਜੀ, ਮੇਰੇ ਆਹ ਗੋਡਾ ਵੀ ਦਰਦ ਕਰਨ ਡਿਆ ਵਾ, ਪੱਟ ਵੀ ਦਰਦ ਕਰਨ ਡਿਆ, ਇਧਰੋਂ ਆਹ ਵੀ ਪੱਟ ਦਰਦ ਕਰਦਾ, ਉਧਰੋਂ ਆਹ ਸੀਗਾ ਤੇ ਆਹ ਸੀ ਤੇ ਆਹ ਇਧਰੋਂ ਅੱਖੋਂ ਦਰਦ ਕਰਨ ਡਈ ਆ।
ਕੋਈ ਦਰਬਾਰ ਤੇ ਕੋਈ ਕੈਮਰੇ ਵਗੈਰਾ ਲੱਗੇ?
ਕੈਮਰੇ ਲੱਗੇ ਆ ਜੀ।
ਕੈਮਰਿਆਂ ਦੇ ਵਿੱਚ ਕੋਈ ਆਈ?
ਹਾਂਜੀ, ਹਾਂਜੀ, ਹਾਂਜੀ।
ਤੇ
ਕੈਮਰਾ ਗੁਆਂਢੀਆਂ ਲੱਗੇ ਆ ਜੀ, ਉੱਥੇ ਗੇਟ ਗੁਰਦੁਆਰੇ ਲੱਗੇ।
ਉਸ ਤੋਂ ਬਾਅਦ ਕੀ ਗੱਲਬਾਤ ਹੋਈ? ਲੜਾਈ ਝਗੜਾ ਜਦੋਂ ਵੱਧ ਗਿਆ, ਫਿਰ ਤੁਹਾਡੇ ਮਾਰਨ ਲੱਗੇ ਤੇ ਕੋਈ ਛਡਾਉਣ ਵਾਸਤੇ ਜਾਂ ਕੋਈ ਆਇਆ?
ਛਡਾਉਣ ਵਾਸਤੇ ਗੁਆਂਢੀ ਆਏ ਮੁੜ ਕੇ, ਬੀਬੀਆਂ।
ਜੀ।
ਹਾਂਜੀ, ਬੀਬੀਆਂ ਤੇ ਭਾਊ ਆਇਆ ਨਾਲ।
ਕੀ ਉਹਨਾਂ ਉਹਨੂੰ ਫਿਰ ਉਹਨਾਂ ਨਾਲ ਕੀ ਗੱਲ ਹੋਈ?
ਉਹਨਾਂ ਨੇ ਇਹ ਆਖਿਆ ਵੀ ਤੂੰ ਕਿਉਂ ਡਿਆ ਮਾਰਨ ਇਹਨੂੰ? ਕਹਿੰਦਾ ਮੈਂ ਛੱਡਣਾ ਨਹੀਂ ਇਹਨੂੰ, ਮਾਰ ਦੇਣਾ ਇਹਨੂੰ ਮੈਂ, ਤੁਸੀਂ ਕੈਮਰੇ ਲਾਏ ਆ, ਫਲਾਣਾ ਢੀਂਗ ਗਿਆ।
ਕੀ ਕਾਰਨ ਕੀ ਸਮਝਦੇ ਹੋ ਕਿ ਲੜਾਈ ਝਗੜਾ ਜਿਹੜਾ ਕਿਉਂ ਹੱਥੀਂ ਪੈਣ ਦਾ ਕਾਰਨ ਕੀ ਸੀਗਾ ਮੇਨ?
ਕਾਰਨ ਬਾਬਾ ਜੀ ਇਹੋ ਹੀ ਆ, ਮੈਂ ਇਸੇ ਗੱਲ ਦਾ ਗੁੱਸਾ ਕੀਤਾ ਵੀ ਮੈਨੂੰ ਆਖਿਆ ਕਿ ਉਹ ਇੰਨੀ ਗੱਲ ਕਹੀ ਆ। ਮੈਂ ਕਮੇਟੀ ਮੈਂ ਨਹੀਂ ਗੁਰਦੁਆਰੇ, ਬਾਬਾ ਆਪਣਾ ਲਿਆ ਕੇ ਭਾਲਣਾ ਹੋਰ।
ਤੇ ਉਸ ਤੋਂ ਬਾਅਦ ਤੁਸੀਂ ਕੋਈ ਆਪਣੇ ਮੈਂਬਰ ਪੰਚਾਇਤ ਨਾਲ ਜਾਂ ਕੋਈ ਥਾਣੇ ਇਤਲਾਹ ਦਿੱਤੀ?
ਦਿੱਤੀ ਜੀ।
ਫਿਰ ਕੀ ਗੱਲ ਹੋਈ?
ਹਾਂਜੀ, ਇਹ ਪ੍ਰਧਾਨ ਸਾਹਿਬ ਗਏ, ਚਾਚਾ ਜੀ ਨੇ, ਤੇ ਉਹ ਫੌਜੀ ਵੀ ਗਿਆ ਆਪਣਾ।
ਕਿੰਨੇ ਦਿਨ ਬੀਤ ਚੁੱਕੇ ਆ ਹੁਣ?
ਇਹ 10 ਤਰੀਕ ਦੀ ਗੱਲ ਹੈ ਜੀ।
10 ਤਰੀਕ ਆ।
ਹਾਂਜੀ।
ਹੁਣ ਦੂਸਰਾ ਮਹੀਨਾ ਚੜ ਗਿਆ, 3-4 ਤਰੀਕ ਹੋ ਗਈ, 2-3।
ਹਾਂਜੀ ਹਾਂਜੀ।
ਤੇ ਕੀ ਹੁਣ ਪੁਲਿਸ ਨੇ ਕੋਈ
ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ।
ਮੰਗ ਕੀ ਕਰਦੇ ਹੁਣ?
ਮੰਗ ਤਾਂ ਇਹ ਕਿ ਇਹਨੂੰ ਸਜ਼ਾ ਹੋਣੀ ਚਾਹੀਦੀ ਇਹਨੂੰ, ਜਿਹੜਾ ਗੁਰੂ ਘਰ ਜਾ ਕੇ ਮੇਰੇ ਕੋਲ ਗਲ ਪਿਆ।
ਕੋਈ ਸੱਟਾਂ ਸੁੱਟਾਂ ਵੀ ਗੁੱਝੀਆਂ ਲੱਗੀਆਂ ਜਾਂ?
ਹਾਂਜੀ ਹਾਂਜੀ, ਗੁੱਝੀਆਂ ਲੱਗੀਆਂ, ਮੇਰਾ ਤੇ ਪੇਟ ਵੀ ਦਰਦ ਕਰਨ ਦਾ, ਇੱਥੇ ਹੀ ਵੱਜਾ ਉਹ ਦਰਾ ਮੋਢਾ ਵੀ ਦਰਦ ਕਰਦਾ।
ਕੋਈ ਤੇਜ਼ ਧਾਰ ਹਥਿਆਰ ਵੀ ਸੀ ਉਹਨਾਂ ਕੋਲ?
ਤੇ ਬਾਹਰ ਨਾਗਣੀ ਖੜੀ ਇਹਨੇ।
ਅੱਛਾ ਜੀ।
ਹਾਂਜੀ, ਕੁੱਟ ਕੇ ਖੜੀ ਬਾਹਰ, ਹੁੰਦਾ ਬਾਅਦ ਵਿੱਚ ਗਿਆ ਨਾਗਣੀ ਲੈ ਕੇ। ਉਦੋਂ ਕਹਿੰਦਾ ਮੈਂ ਰਹਿਣ ਨਹੀਂ ਦੇਣਾ ਇੱਥੇ, ਹੋਰ ਮੈਂ ਉਸ ਸੂਏ ਦਾ ਪੁਲ ਲੰਘ ਕੇ ਖਾਲੀ ਭਲਾ ਕਿਤਨਾ ਲੰਘਦਾ।
ਜਸਵੀਰ ਸਿੰਘ ਜੀ।
ਕਿਹੜਾ ਪਿੰਡ ਜੀ?
ਨਿਜ਼ਾਮਪੁਰ ਜੀ।
ਕੀ ਬੀਤੇ ਦਿਨ ਕੀ ਹੋਈ ਆ ਗੁਰਦੁਆਰਾ ਸਾਹਿਬ ਦਾ ਜਿਹੜਾ?
ਗੁਰਦੁਆਰਾ ਸਾਹਿਬ ਮੈਂ ਜਨਾਬ ਇੱਥੇ 30 ਸਾਲ ਹੋ ਗਏ ਮੈਨੂੰ ਇਹ ਗੁਰਦੁਆਰਾ ਸਾਹਿਬ ਸੇਵਾ ਕਰਦੇ ਨੂੰ। ਪ੍ਰਧਾਨਗੀ ਤੌਰ ਦੇ ਉੱਤੇ ਮੈਂ 30 ਸਾਲ ਤੋਂ ਇੱਥੇ ਸੇਵਾ ਕਰ ਰਿਹਾ। ਕਿਸੇ ਨੇ ਵੀ ਕਦੀ ਅੱਜ ਤੱਕ ਇੱਥੇ ਆ ਕੇ ਕੋਈ ਇਹੋ ਜਿਹੀ ਹਰਕਤ ਨਹੀਂ ਕੀਤੀ ਵੀ ਜਾਂ ਗੁਰੂ ਘਰ ਦੇ ਵਿੱਚ ਆ ਕੇ ਇਸ ਬੰਦੇ ਨੂੰ ਤਿੰਨ ਚਾਰ ਹੋ ਗਿਆ ਵਾ, ਤਿੰਨ ਚਾਰ ਵਾਰੀ ਆ ਕੇ ਇਸ ਬੰਦਾ ਕਪੱਤ ਕਰਨ ਨੂੰ ਇੱਥੇ ਪੈਂਦਾ।
ਕੀ ਨਾਮ ਕੀ ਹੈ?
ਕੀ ਹੈ?
ਜਿਹੜਾ ਇੱਥੋਂ ਦੇ ਰਹਿਣ ਵਾਲੇ?
ਹਰਪ੍ਰੀਤ। ਉੱਥੋਂ ਦਾ ਰਹਿਣ ਵਾਲਾ ਵਾ।
ਕੀ ਕਾਰਨ ਕੀ ਸਮਝ?
ਕਾਰਨ ਉਹ ਨਵਾਂ ਨਵਾਂ ਉਹਨੇ ਅੰਮ੍ਰਿਤ ਛਕਿਆ, ਨਿਹੰਗ ਸਿੰਘ ਬਣਿਆ ਵਾ।
ਜੀ।
ਤੇ ਉਹ ਪਾਠੀ ਸਿੰਘਾਂ ਦੇ ਹੁਣ ਪਿੰਡ ਵੀ ਉਹਦੇ ਲਾਗੇ, ਘਰਾਂ ਦੇ ਲਾਗੇ ਇੱਕ ਕਿੱਲਾ ਗੁਰਦੁਆਰਾ ਉਹਨਾਂ ਦਾ ਆਪਣਾ, ਉੱਥੇ ਵੀ ਨੀ ਉਹਨੂੰ ਵੜਨ ਦਿੰਦੇ। ਉਹ ਗੁਰਦੁਆਰੇ ਵੀ ਨਹੀਂ ਉਹਨੂੰ ਜਾਣ ਦਿੰਦੇ ਤੇ ਨਾ ਉੱਥੇ ਉਹ ਮੁੜ ਕੇ ਆਇਆ ਗੁਰਦੁਆਰੇ ਲਈ, ਇੱਥੇ ਵੀ ਉਹਨੇ ਪਾਠੀ ਸਿੰਘ ਨਾਲ ਕਪੱਤ ਕੀਤਾ ਇਸ ਗੁਰਦੁਆਰੇ ਵੀ ਨਹੀਂ। ਉੱਥੇ ਵੀ ਉਹਨੇ ਦੋ ਤਿੰਨ ਵਾਰੀ ਪਾਠੀ ਸਿੰਘਾਂ ਨੂੰ ਮਾੜਾ ਚੰਗਾ ਬੋਲਦਾ, ਕਦੀ ਕਿਸੇ ਦੀ ਵੀਡੀਓ ਬਣਾ ਲਾ, ਕਦੀ ਕਿਸੇ ਦੀ ਵੀਡੀਓ ਬਣਾ ਲਾ, ਤੂੰ ਆ ਇੰਨੇ ਵਜੇ ਪਾਠ ਕਰਨਾ ਸੀ, ਇੰਨੇ ਵਜੇ ਨਹੀਂ ਕੀਤਾ। ਆਪ ਨੂੰ ਉਹਨੂੰ ਜਪਜੀ ਸਾਹਿਬ ਦਾ ਪਾਠ ਆਉਂਦਾ, ਕੋਈ ਪੰਜਾਂ ਪੌੜੀਆਂ ਦਾ ਪਾਠ ਵੀ ਨਹੀਂ ਆਪ ਨੂੰ ਆਉਂਦਾ। ਇਹ ਕਰਕੇ ਉਹ ਹਰ ਵੇਲੇ ਆ ਕੇ ਕਪੱਤ ਨੂੰ ਆਵਾਜ਼ਾਂ ਮਾਰਦਾ ਉੱਥੇ ਤੇ ਲੈ ਕੇ ਉਦੋਂ ਫਿਰ ਆ ਇਹਨੂੰ ਮੇਰੇ ਸੇਵਾਦਾਰ ਹੀ ਇਹਨੂੰ ਕੁੱਟਣ ਆਉਣ ਡਿਆ। ਮੈਂ ਵੀ ਗਿਆ ਉੱਥੇ, ਮਗਰੋਂ 15-20 ਮਿੰਟਾਂ ਦੀ ਮੈਂ ਚਲੇ ਗਿਆ ਜਦੋਂ ਇਹਨੂੰ ਕੁੱਟ ਪਈ। ਇਹਨੂੰ ਜਾ ਕੇ ਸਮਝਾਇਆ ਤੇ ਪਰ ਉਹ ਉਲਟਾ ਉੱਠ ਕੇ ਮੁੜ ਕੇ ਬਰਛਾ ਲੈ ਕੇ ਆ ਗਿਆ। ਆਂਦਾ ਇੱਥੇ ਖੂਨ ਦੀਆਂ ਨਦੀਆਂ ਵਗ ਜਾਣਗੀਆਂ, ਉਹ ਹੋ ਜਾਊਗਾ ਜੇ। ਉਹ ਸਾਡੇ ਗਲ ਪੈਣ ਤੱਕ ਹੀ ਗਿਆ, ਮੈਂ ਆਪ ਨੂੰ ਜੋ ਮਰਜ਼ੀ ਆ। ਮੁੜ ਕੇ ਮੈਂ ਨਾਲ ਲੈ ਕੇ ਇਹਨੂੰ ਅਮਰੀਕ ਸਿੰਘ ਤੇ ਮੈਂ ਚੌਂਕੀ ਗਿਆ, ਚੌਂਕੀ ਜਾ ਕੇ ਉਹ ਦਰਖਾਸਤ ਦਿੱਤੀ ਆ। ਮੁੜ ਕੇ ਚੌਂਕੀ ਵਾਲਿਆਂ ਨੇ ਅਗਲੇ ਦਿਨ ਮੈਂ ਜਾ ਕੇ ਰੇਡ ਫੇਰ ਕਰਾਇਆ ਤੇ ਉਹਨੂੰ ਫੜ ਕੇ ਖੜਿਆ ਤੇ ਦੋਵਾਂ ਬੰਦਿਆਂ ਨੇ ਉਹਨੂੰ ਫੇਰ ਉੱਥੇ ਛੱਡ ਦਿੱਤਾ। ਤੇ ਮੁੜ ਕੇ ਉਸ ਤੋਂ ਬਾਅਦ ਮੈਂ 10 ਗੇੜੇ ਚੌਂਕੀ ਮਾਰ ਚੁੱਕਾ। ਮੁੜ ਕੇ ਉਹਨਾਂ ਕੋਈ ਫੇਰ ਮੁੜ ਗਿਆ, ਚਲੋ ਇੱਥੇ ਪੰਚਾਇਤ ਹੋਈ, ਪੰਚਾਇਤ ਵਿੱਚ ਵੀ ਉਹ ਆਏ ਆ ਤਾਂ ਆਣ ਕੇ ਰਾਤ ਦੇ 8 ਵਜੇ ਕੇ ਪੰਚਾਇਤ ਉੱਥੇ ਬਾਬੇ ਦੇ ਕੋਲ, ਉਦੋਂ ਵੀ ਇਹ ਉਹ ਲੈ ਕੇ ਬਰਛਾ ਤੇ ਪੰਚਾਇਤ ਦੇ ਵਿੱਚ ਹੀ ਪੰਜ ਚਾਰ ਨਿਹੰਗ ਲਿਆਏ ਸੀ ਨਾਲ, ਉਹਨਾਂ ਲਿਆ ਕੇ ਨਾਲ ਬਰਛਾ ਲੈ ਕੇ ਤੇ ਸਾਨੂੰ ਪੈ ਗਿਆ ਉੱਥੇ। ਉੱਥੇ ਹਰਪ੍ਰੀਤ ਸਿੰਘ ਵੀ ਨਾਲ ਹੀ ਮੇਰੇ ਮੈਂਬਰ, ਪੰਚਾਇਤ ਦੇ ਮੈਂਬਰ ਵੀ ਨਾਲ ਹੀ। ਉਹ ਜਦੋਂ ਲੈ ਗਿਆ ਤਾਂ ਫਿਰ ਹਰਪ੍ਰੀਤ ਸਿੰਘ ਉੱਠ ਬੈਠਾ, ਆਂਦਾ ਵੀ ਅਸੀਂ ਨਹੀਂ ਇਹ ਕੰਮ ਕਰਨਾ, ਤੁਸੀਂ ਜੋ ਮਰਜ਼ੀ ਮਰਜ਼ੀ। ਮੁਗਲ ਉਲਟਾ ਆਂਦਾ ਮੈਂ ਭਰ ਕੇ ਜਥਾ ਲਿਆ ਕੇ ਤੇ ਮੈਂ ਵੇਖ ਲੂੰਗਾ ਕਿੱਡੇ ਤੁਸੀਂ ਬਦਮਾਸ਼ ਹੋਇਆ ਹੋ ਗਿਆ, ਮੈਂ ਹੋਰ ਲੈ ਆਉਂਗਾ ਸਿੰਘ ਤੇ ਮੈਂ ਤੁਹਾਨੂੰ ਉਹ ਕਰਨਾ, ਇਹ ਕਰਨਾ, ਤੁਹਾਨੂੰ ਪਤਾ ਹੀ ਜਿੱਦਾਂ ਦਾ। ਤੇ ਉਹਦਾ ਕਰਕੇ ਫਿਰ ਅਸੀਂ ਮੁੜ ਕੇ ਮੈਂ ਫਿਰ ਵੀ ਫਿਰ ਚੌਂਕੀ ਗਏ, ਹਰਪ੍ਰੀਤ ਵੀ ਮੇਰੇ ਨਾਲ ਚੌਂਕੀ ਗਿਆ, ਪਰ ਥਾਣੇ ਵਾਲਿਆਂ ਨੇ ਕੋਈ ਸਾਡੀ ਸਪੋਰਟ ਨਹੀਂ ਕੀਤੀ ਨਾ ਉਹਨਾਂ ਨੇ।
ਹੁਣ ਕਾਫੀ ਦਿਨ, 20-25 ਦਿਨ ਤਕਰੀਬਨ ਹਾਲੇ ਤੱਕ ਕੋਈ ਦੋਵਾਂ ਧਿਰਾਂ ਨੂੰ ਬਿਠਾਇਆ ਨਹੀਂ?
ਆ ਵੀ ਬੀਤ ਗਏ ਨਾ। ਨਾ, ਬਿਠਾਇਆ ਨਹੀਂ ਗਿਆ, ਨਾ ਉਹਨਾਂ ਨੇ ਮੁੜ ਕੇ ਉਹਨਾਂ ਤੇ ਕੋਈ ਕਾਰਵਾਈ ਕੀਤੀ, ਨਾ ਉਹਨਾਂ ਬਿਠਾਇਆ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਇਹੋ ਸਾਨੂੰ ਇਨਸਾਫ ਚਾਹੀਦਾ ਵਾ। ਉਹ ਜਦੋਂ ਜੀ ਕਾ ਹੁਣ ਬਾਹਰ ਲੋਕਾਂ ਨੂੰ ਆਂਦਾ ਮੈਂ ਉਹ ਕਰ ਇਹਨਾਂ ਨੂੰ ਵੇਖ ਲੂੰਗਾ, ਮੈਂ ਇੱਕ ਦਾ ਇਹਨਾਂ ਦਾ ਮਾਰਨਾ ਵੀ ਆਂਦਾ, ਸਿੱਧੀ ਗੱਲ ਆਂਦਾ ਮੈਂ ਸਿਰ ਵੱਢਣੇ ਇਹਨਾਂ ਦੇ ਫਲਾਣੇ ਦੀ।
ਕੋਈ ਨੁਕਸਾਨ ਹੋ ਜਾਂਦਾ?
ਨੁਕਸਾਨ ਹੋ ਜਾਂਦਾ, ਆਪੇ ਉਹ ਜ਼ਿੰਮੇਵਾਰ ਤੇ ਪੁਲਿਸ ਜ਼ਿੰਮੇਵਾਰ ਹੋਏਗੀ।
ਅਮਰੀਕ ਸਿੰਘ ਸਨ of Sardar Atma Singh.
ਪਿੰਡ?
ਪਿੰਡ ਨਿਜ਼ਾਮਪੁਰਾ।
ਕੀ ਬੀਤੇ ਦਿਨ ਕੀ ਹੋਈ ਗੱਲ?
ਬੀਤੇ ਦਿਨ ਸਰ, ਪਹਿਲਾਂ ਤਾਂ ਮੈਂ ਪ੍ਰੈਸ ਰਿਪੋਰਟਰਾਂ ਨੂੰ ਜੀ ਆਇਆਂ ਕਹਿਣਾ, ਇਹ 10 ਤਰੀਕ ਦਾ ਵਾਕਿਆ ਹੈ, ਪਿਛਲੇ ਮਹੀਨੇ ਦੇ ਅਪ੍ਰੈਲ ਦੇ ਟਾਈਮ ਕੋਈ ਲਗਭਗ ਜੋ ਕੈਮਰੇ ਦੇ ਮੁਤਾਬਕ ਹੈ 4 ਵੱਜ ਕੇ 12 ਤੋਂ 15 ਦੇ ਵਿੱਚ ਇਹ ਹੈਪੀ ਸ਼ਖਸ ਜੋ ਹੈ ਆਪਣੇ ਆਪ ਨੂੰ ਨਿਹੰਗ ਸਮਝਦਾ ਹੈ, ਨਵਾਂ ਨਵਾਂ ਅੰਮ੍ਰਿਤ ਛਕਿਆ ਹੈ ਤੇ ਗੁਰਦੁਆਰਾ ਸਾਹਿਬ ਗਿਆ ਮੱਥਾ ਟੇਕਣ। ਸੁਖਦੀਪ ਸਿੰਘ ਜੋ ਉੱਥੇ ਵਿਹਲਾ ਹੋਣ ਕਰਕੇ ਨਾ ਇਹ ਵਿਆਹ ਹੈ, ਨਾ ਕੋਈ ਬੱਚਾ, ਨਾ ਕੁਛ, ਤੇ ਆਪਣੇ ਟਾਈਮ ਪਾਸ ਕਰਨ ਦਾ ਕਰਕੇ ਗੁਰਦੁਆਰਾ ਸਾਹਿਬ ਚਲ ਜਾਂਦਾ। ਸਵੇਰੇ ਮੈਂ ਪ੍ਰਸ਼ਾਦਾ ਦੇ ਦਿੰਦਾ, ਸਵੇਰ ਦਾ ਪ੍ਰਸ਼ਾਦਾ ਖਾ ਕੇ ਚੱਲ ਜਾਂਦਾ, ਰਾਤ ਦਾ ਘਰ ਖਾ ਜਾਂਦਾ ਆਣ ਕੇ।
ਸੇਵਾ ਕਰਦੇ ਨੇ?
ਸੇਵਾ ਕਰਦੇ ਨੇ ਉੱਥੇ। ਤੇ ਪ੍ਰਬੰਧਕਾਂ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ, ਪ੍ਰਸ਼ਾਸਨ ਵੱਲੋਂ ਵੀ ਆਦੇਸ਼ ਹੈ ਕਿ ਗੁਰਦੁਆਰਿਆਂ ਦੇ ਵਿੱਚ ਕੈਮਰੇ ਲਗਵਾਏ ਜਾਣ ਔਰ ਉੱਥੇ ਕੋਈ ਰਾਖੀ ਵਾਸਤੇ ਕੋਈ ਆਪਣਾ ਪ੍ਰਬੰਧ ਕੀਤਾ ਜਾਵੇ। ਤੇ ਵਿਹਲੇ ਹੋਣ ਕਰਕੇ ਸਵੇਰ ਤੋਂ ਸ਼ਾਮ ਤੱਕ ਉੱਥੇ ਜਦ ਤੱਕ ਬਾਬਾ ਜੀ ਹਾਜ਼ਰ ਨਹੀਂ ਹੁੰਦੇ, ਉੱਥੇ ਹਾਜ਼ਰੀ ਭਰਦੇ ਆ। ਅਦਰਵਾਈਜ਼ ਕੋਈ ਦੂਰੋਂ ਨੇੜੋਂ ਕੋਈ ਮੱਥਾ ਟੇਕਣ ਆਉਂਦਾ, ਉਹ ਤਾਂ ਤਾਲਾ ਖੋਲਦੇ ਆ, ਲੋਕਾਂ ਦੇ ਸੰਗਤਾਂ ਦਾ ਸਹਿਯੋਗ ਕਰਦੇ ਆ।
ਹੁਣ ਲੜਾਈ ਜਿਹੜੀ ਇਹਨਾਂ ਦਾ ਝਗੜਾ ਹੋਇਆ ਵਾ, ਝਗੜਾ ਕੀ ਕਾਰਨ ਸਮਝਦੇ ਹੋ?
ਝਗੜੇ ਦਾ ਕਾਰਨ ਤੇ ਉਹ ਤੇ ਆਪੇ ਹੀ ਮੰਨਿਆ ਉਸ ਦਿਨ ਪੰਚਾਇਤ 'ਚ ਕਿ ਅਸੀਂ ਇੱਥੇ ਕਮੇਟੀ ਬਣਾਉਣੀ ਹੈ ਆਪਣੀ ਨਵੀਂ, ਇਹ ਕਮੇਟੀ ਨੂੰ ਅਸੀਂ ਬਾਹਰ ਕੱਢਣਾ ਹੈ, ਇਹ ਬਾਬੇ ਨੂੰ ਬਾਹਰ ਕੱਢਣਾ ਹੈ। ਪਿੰਡ ਦੇ ਵਿੱਚ ਤਿੰਨ ਗੁਰਦੁਆਰੇ ਆ, ਗੁਰਦੁਆਰਾ ਬਾਬਾ ਨਨਕਾਣਾ ਸਾਹਿਬ ਸ਼ਹੀਦਾਂ, ਗੁਰਦੁਆਰਾ ਬਾਬਾ ਜੀਵਨ ਸਿੰਘ ਔਰ ਤੀਸਰਾ ਬਾਬਾ ਸ਼ੇਰ ਸਿੰਘ, ਜਿੱਥੇ ਵਾਕਿਆ ਹੋਇਆ।
ਇਹ ਸ਼ੇਰ ਸਿੰਘ ਜਿਹੜਾ ਐਸਜੀਪੀਸੀ ਦੇ ਅੰਦਰ ਹੁੰਦਾ ਜੀ?
ਨਹੀਂ ਨਹੀਂ।
ਨਹੀਂ ਜੀ, ਇਹ ਪਿੰਡ ਦਾ ਹੀ ਹੈ, ਪਿੰਡ ਦੀ ਲੋਕਲ ਕਮੇਟੀ ਦਾ ਹੈ।
ਲੋਕਲ ਕਮੇਟੀ।
ਠੀਕ ਹੈ ਜੀ। ਤੇ ਹੁਣ ਕੀ ਉਦੋਂ ਦੀ ਜਿਹੜੀ ਲੜਾਈ ਝਗੜਾ ਹੋਇਆ ਕੋਈ?
ਉਸ ਤੋਂ ਬਾਅਦ ਅਸੀਂ ਲਗਭਗ ਕੋਈ 6, 6:15, 6:30 ਵਜੇ ਦੇ, ਮੈਂ ਤੇ ਜਥੇਦਾਰ ਜਸਬੀਰ ਸਿੰਘ, ਇਹਨਾਂ ਨੇ ਮੈਨੂੰ ਫੋਨ ਕਰਕੇ ਬੁਲਾਇਆ ਵੀ ਆਹ ਵਾਕਿਆ ਹੋ ਗਿਆ ਹੈ, ਇਹਦੇ ਹੱਥੀਂ ਪਿਆ ਹੈ, ਸੱਟਾਂ ਲੱਗੀਆਂ। ਅਸੀਂ ਉਸ ਟਾਈਮ ਚੌਂਕੀ ਗਏ ਹਾਂ। ਮੁਨਸ਼ੀ ਨੂੰ ਦਰਖਾਸਤ ਲਿਖਾਈ ਹੈ, ਮੁਨਸ਼ੀ ਕਹਿੰਦਾ ਵੀ ਅਸੀਂ ਕਾਰਵਾਈ ਕਰਾਂਗੇ।
ਹੁਣ ਤੱਕ ਕੀਤੀ ਗਈ ਕੋਈ ਕਾਰਵਾਈ?
ਉਸ ਤੋਂ ਬਾਅਦ ਅਗਲੇ ਦਿਨ ਫਿਰ ਅਸੀਂ ਚੁਕਵਾਇਆ, ਮੈਂ ਤੇ ਜਥੇਦਾਰ ਨੇ ਪਿੱਛਾ ਕਰਕੇ ਉਹਦੇ ਘਰੋਂ ਚੁਕਵਾਇਆ ਉਹਨੂੰ। ਸ਼ਾਮਾਂ ਨੂੰ ਫਿਰ ਉਹਨਾਂ ਨੇ, ਪੁਲਿਸ ਵਾਲਿਆਂ ਨੇ ਪਿੰਡ ਦੇ ਮੋਹਤਬਰ ਸੱਦੇ, ਨਹੀਂ ਸੱਦੇ, ਉਹ ਅਸੀਂ ਨਹੀਂ ਜਾਣਦੇ ਕਿ ਪੁਲਿਸ ਵਾਲਿਆਂ ਨੇ ਕਿਸ ਦੇ ਵਿਹਾਰ ਤੋਂ ਉਹਨੂੰ ਉੱਥੋਂ ਛੱਡ ਦਿੱਤਾ ਹੈ। ਤੇ ਉਸ ਤੋਂ ਬਾਅਦ ਅਸੀਂ ਰਾਤੀ ਵੀ ਗਏ, ਉਸ ਤੋਂ ਬਾਅਦ ਵੀ 5, 6, 7, 8, 10 ਵਾਰ ਗਏ ਹੋਵਾਂਗੇ ਅਸੀਂ। ਹਰ ਚੌਥੇ ਦਿਨ ਗੇੜਾ ਮਾਰਦੇ ਹਾਂ ਚੌਂਕੀ, ਮੈਂ ਤੇ ਜਥੇਦਾਰ ਜਸਬੀਰ ਸਿੰਘ। ਤੇ ਲੇਕਿਨ ਪੁਲਿਸ ਵਾਲੇ ਉਲਟਾ ਸਾਨੂੰ ਬੋਲਦੇ ਵੀ ਤੁਸੀਂ ਫੜ ਕੇ ਫੜਾਓ, ਅਸੀਂ ਫੇਰ ਕਾਰਵਾਈ ਕਰਾਂਗੇ।
ਹੁਣ ਮੰਗ ਕੀ ਕਰਦੇ?
ਮੰਗ ਕੀ ਕਰਦੇ ਆ, ਜੋ ਬਣਦੀ ਉੱਤੇ ਕਾਰਵਾਈ ਕੀਤੀ ਜਾਵੇ।
ਅਗਰ ਕਿਸੇ ਦੀ ਕੋਈ ਜਾਨੀ ਮਾਨੀ?
ਜਾਨੀ ਉਹ ਧਮਕੀਆਂ ਦਿੰਦਾ, ਉਹਦਾ ਦੂਸਰਾ ਭਰਾ ਵੀ ਧਮਕੀਆਂ ਦਿੰਦਾ ਹੈ। ਉਹ ਫੌਜਾਂ ਦੀਆਂ ਧਮਕੀਆਂ ਦਿੰਦਾ, ਨਿਹੰਗ ਸਿੰਘਾਂ ਦੇ। ਨਿਹੰਗ ਸਿੰਘਾਂ ਨੂੰ ਅਸੀਂ ਦਿਲੋਂ ਆਪਣੇ ਤਨੋਂ ਮਨੋਂ ਉਹਨਾਂ ਦਾ ਆਦਰ ਮਾਣ ਕਰਦੇ ਹਾਂ ਕਿ ਹਰ ਕੋਈ ਨਿਹੰਗ ਸਿੰਘ ਨਿਹੰਗ ਬਾਣੇ ਦੇ ਵਿੱਚ ਗਲਤ ਕੰਮ ਨਹੀਂ ਕਰਦਾ।
ਜਿਨ੍ਹਾਂ ਦੀਆਂ ਧਮਕੀਆਂ ਦਿੰਦੇ, ਤੁਸੀਂ ਉਹਨਾਂ ਨਾਲ ਕੋਈ ਨਿਹੰਗ ਜਥੇਬੰਦੀਆਂ ਨਾਲ ਕੋਈ ਗੱਲ ਕੀਤੀ ਹੈ ਤੱਕ?
ਨਹੀਂ ਜੀ।
ਕਰਨੀ ਚਾਹੀਦੀ ਸੀ ਗੱਲ।
ਕਰਨੀ ਚਾਹੀਦੀ ਸੀ, ਲੇਕਿਨ ਅਸੀਂ ਤੇ ਪੁਲਿਸ ਵਾਲਿਆਂ ਦੇ ਉੱਤੇ ਰੱਖ ਛੱਡਿਆ ਕਿ ਸਾਡਾ ਕੋਈ ਨਾ ਕੋਈ ਨਿਬੇੜਨਗੇ।
ਅਗਰ ਨਹੀਂ ਪੁਲਿਸ ਕਾਰਵਾਈ ਕਰਦੀ ਤਾਂ ਫਿਰ ਤੁਸੀਂ ਜਥੇਬੰਦੀਆਂ ਨਾਲ ਤਾਲਮੇਲ ਹੋਏਗਾ?
ਲੈ ਉਹਨਾਂ ਬੰਦਿਆਂ ਦੇ ਔਰ ਮਿਲ ਸਿੰਘ ਦਾ ਉਹਨਾਂ ਦੇ ਬੰਦੇ ਭੇਜੇ ਤੇ ਉਹ ਤਾਂ
ਸਿੰਘ, ਮੇਜਰ ਸਿੰਘ, ਉਹਨਾਂ ਨੇ ਬੰਦੇ ਭੇਜੇ ਸੀਗੇ ਪੰਚਾਇਤ ਦੇ ਵਿੱਚ।
ਜੀ।
ਉਹਨਾਂ ਦੇ ਸਾਹਮਣੇ ਵੀ ਉਸ ਦਿਨ ਨਾਗਣੀ ਲਾ ਕੇ ਮਾਰਨ ਪੈ ਗਿਆ।
ਬੱਸਾ ਲੈ ਕੇ ਮਗਰ ਮਾਰ ਪੈ ਗਏ ਉਹਨੂੰ।
ਉਹਨਾਂ ਵੱਲੋਂ ਹੁਣ ਕੀ ਕਿਹਾ?
ਉਹਦਾ ਦੂਸਰਾ ਭਰਾ ਆ, ਉਹਨੇ ਵੀ ਸਾਡੇ ਪੰਚਾਇਤ ਮੈਂਬਰਾਂ ਨੂੰ, ਪੰਚਾਇਤ ਮੈਂਬਰ ਜਗੀਰ ਸਿੰਘ ਔਰ ਪੰਚਾਇਤ ਮੈਂਬਰ ਹਰਪ੍ਰੀਤ ਸਿੰਘ ਹੈਪੀ, ਇਹਨਾਂ ਨੂੰ ਵੀ ਦੇਖ ਲੈਣ ਦੀਆਂ ਧਮਕੀਆਂ ਦਿੱਤੀਆਂ ਕਿ ਤੁਸੀਂ ਸਾਡੇ ਘਰ ਪੁਲਿਸ ਭੇਜ ਦੇਵੇ, ਅਸੀਂ ਤੁਹਾਨੂੰ ਵੀ ਦੇਖ ਲਾਂਗੇ।
ਹੁਣ ਕੀ ਮੰਗ ਕੀ ਕਰ?
ਹੁਣ ਮੰਗ ਇਹੋ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਅਗਰ ਕੋਈ ਕਾਰਵਾਈ ਹੋ ਜਾਂਦੀ, ਕੋਈ ਹਾਦਸਾ ਕਰ ਦਿੰਦੇ ਆ ਨਿਹੰਗ ਬਾਣੇ ਵਿੱਚ ਜਾਂ ਝੂਠੇ ਹੋਰ ਕੋਈ ਬਾਣਾ ਲੈ ਕੇ ਕੋਈ ਗਲਤ ਬੰਦਿਆਂ ਨੂੰ ਪਵਾ ਕੇ ਸਾਡੇ ਤੇ ਜਾਂ ਸਾਡੀ ਪੰਚਾਇਤ ਦੇ ਮੈਂਬਰਾਂ ਤੇ ਕਿਸੇ ਤੇ ਵੀ ਕੋਈ ਕਾਰਵਾਈ ਕਰਵਾ ਸਕਦੇ ਆ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਅਗਰ ਕੋਈ ਹਾਦਸਾ ਹੋ ਜਾਂਦਾ, ਉਹਦਾ ਜ਼ਿੰਮੇਵਾਰ ਇਹ ਚੌਂਕੀ ਇੰਚਾਰਜ ਹੋਣਗੇ।
10 ਅਪ੍ਰੈਲ ਨੂੰ ਪਿੰਡ ਨਿਜ਼ਾਮਪੁਰ ਵਿੱਚ ਜਿਹੜਾ ਗੁਰਦੁਆਰਾ ਦਾ ਝਗੜਾ ਹੈ, ਉਹਦਾ ਕੀ ਹੈਗਾ?
ਇਹਦਾ ਜੀ ਇੱਦਾਂ ਮੇਰੀ ਪੋਸਟਿੰਗ ਹੋਈ ਆ 22 ਨੂੰ, ਮੈਨੂੰ ਆਣ ਕੇ 23 ਨੂੰ ਮਿਲੇ ਸੀ ਮੋਤਬਰ ਆਦਮੀ। ਮੈਂ ਉਦੋਂ ਤੋਂ ਹੀ ਦੋ ਤਿੰਨ ਚੱਕਰ ਉਹ ਜਿਹੜੇ ਮੁੰਡੇ ਦੇ ਖਿਲਾਫ ਦਰਖਾਸਤ ਆ ਵੀ ਉਹ ਗੁਰਦੁਆਰੇ ਜਾਣਾ ਚਾਹੁੰਦਾ, ਇਹ ਡੱਕਦੇ ਵੀ ਸਾਡੇ ਗੁਰਦੁਆਰੇ 'ਚ ਨਾ ਆਵੇ। ਉਸ ਕਰਕੇ ਨਾ ਡਿਸਪਿਊਟ ਆ ਤੇ ਉਹਨੂੰ ਬੁਲਾਇਆ। ਉਹ ਘਰੋਂ ਅਸਲ 'ਚ ਭਗੌੜਾ ਆ ਤੇ ਜਦੋਂ ਵੀ ਉਹਦੇ ਪਿਤਾ ਨੇ ਲਿਆ ਟਾਈਮ, ਜਿੱਦਣ ਹੀ ਆ ਗਿਆ ਉਦੋਂ ਮੈਂ ਪੇਸ਼ ਕਰਾ ਦੇਣਾ।
ਸਰ, ਜਿਹੜਾ ਬਜ਼ੁਰਗ ਦੀ ਉਮਰ ਜਿਹੜੀ ਸੁਖਦੀਪ ਸਿੰਘ ਦੀ 65 ਸਾਲ ਸੀਗੀ ਤੇ ਉਹ ਤੇਜ਼ ਹਥਿਆਰਾਂ ਨਾਲ ਜਿਹੜੇ ਉਹਨਾਂ ਦੇ ਪਹਿਲੇ ਡਾਂਗ ਸੋਟੇ ਮਾਰੇ ਗਏ, ਫਿਰ ਉਹ ਆਪਣੀ ਬੈਕ ਕੇ ਆਇਆ, ਉਹ ਕੋਈ ਤੇਜ਼ ਹਥਿਆਰ ਸੀ ਤੇ ਉਹ ਕਹਿੰਦੇ ਕਿ ਅਸੀਂ ਥਾਣੇ ਲੈ ਕੇ ਆਏ ਸੀ, ਬਿਠਾਇਆ ਵੀ ਤੇ ਫੇਰ ਛੱਡ ਦਿੱਤਾ ਗਿਆ ਉਹਨਾਂ ਨੂੰ।
ਜੀ। ਕਿਹਨੂੰ?
ਜਿਹੜਾ ਹਰਪ੍ਰੀਤ ਸਿੰਘ ਸੀਗਾ।
ਨਹੀਂ, ਇਹਦਾ ਤੁਹਾਨੂੰ ਮੈਂ ਉਹ ਦੱਸਣ ਡਿਆ ਵੀ ਇਹ 10 ਅਪ੍ਰੈਲ ਦਾ ਉਦੋਂ ਲੈ ਕੇ ਆਏ ਹੋਣਗੇ, ਉਹ ਜਿਹੜੇ ਇੰਚਾਰਜ ਬਦਲ ਗਏ, ਮੈਂ 22/4 ਨੂੰ।
ਜੀ।
ਉਸ ਤੋਂ ਬਾਅਦ ਮੈਂ ਉਦੋਂ ਦਾ ਵੀ ਜੇ ਕਿਤੇ ਜਦੋਂ ਫਿਰ ਇਹਨਾਂ ਨੇ ਇੱਥੇ ਲਿਆ ਕੇ ਜਦੋਂ ਕਿਤੇ ਜਾਂ ਟਾਈਮ ਲਿਆ ਹੋਊਗਾ ਤੇ ਛੱਡਤਾ ਹੋਊਗਾ, ਉਦੋਂ ਤੋਂ ਬਾਅਦ ਮੁੜ ਕੇ ਭਗੌੜਾ ਆਇਆ ਨਹੀਂ।
ਇਹਦੀ ਕੋਈ ਸੀਸੀਟੀਵੀ ਵੀ ਉਹਨਾਂ ਨੇ ਦਿੱਤੀ ਕੋਈ ਪਿੰਡ ਵਾਲੀ ਪੰਚਾਇਤ ਨੇ?
ਉਹ ਨਹੀਂ ਮੇਰੇ ਤੱਕ ਪਹੁੰਚੀ ਅਜੇ।
ਸੀਸੀਟੀਵੀ ਦੇ ਵਿੱਚ ਉਹ ਸਾਫ਼ ਉਹਨਾਂ ਦੇ ਡਾਂਗ ਸੋਟੇ ਮਾਰ ਰਿਹਾ ਵਾ ਤੇ ਕੀ ਕਾਰਵਾਈ ਹੁਣ ਕੀ ਉਹਨਾਂ ਦੇ ਬਿਆਨਾਂ ਮੁਤਾਬਕ?
ਉਹ ਕਹਿੰਦੇ ਵੀ ਇੱਕ ਵਾਰੀ ਸਾਨੂੰ ਲਿਆ ਕੇ ਤੇ ਰੂਬਰੂ ਕਰਾਓ, ਪੇਸ਼ ਕਰਾਓ ਤੇ ਫਿਰ ਅਗਲੀ ਕਾਰਵਾਈ ਕਰਾਵਾਂਗੇ।
ਸੀਸੀਟੀਵੀ ਤੁਹਾਨੂੰ ਜਿਹੜੀ ਪਿੰਡ ਵਾਲਿਆਂ ਨੇ ਹਾਲੇ ਤੱਕ ਨਹੀਂ ਪਹੁੰਚਾਈ?
ਉਹ ਮੇਰੇ ਕੋਲ ਨਹੀਂ ਅਜੇ ਪਹੁੰਚੀ।